ਇਹਦਾ ਨਾਮ ਲੂਸੀ ਹੈ ਜੀ। ਇਹ ਬਹੁਤ ਪਿਆਰੀ ਆ। ਜਦੋਂ ਵੀ ਇਹ ਬਹੁਤ ਬਿੜਕ ਰੱਖਦੀ ਹੈ ਜੀ। ਰਾਤ ਸੱਪ ਆ ਗਿਆ, ਸਾਨੂੰ ਤਾਂ ਪਤਾ ਨਹੀਂ ਲੱਗਿਆ ਸਾਡੇ ਘਰੇ, ਅਤੇ ਇਹੀ ਭੌਂਕੀ, ਲਾਈਟਾਂ ਲੂਟਾਂ ਬੁਝਾ ਕੇ ਪਏ ਸੀ ਅਸੀਂ ਤਾਂ। ਹੁਣ ਵੀ ਕੋਈ ਗੇਟ 'ਤੇ ਕੋਈ ਕੁੱਤਾ ਆਇਆ ਹੈਗਾ, ਦੇਖੋ ਕਿਵੇਂ ਝਾਕੀ ਜਾਂਦੀ ਆ। ਹਾਏ ਹਾਏ, ਮਾੜਾ ਜਿਹਾ ਖੜਕਾ ਹੋ ਜੇ ਉਹਦੀ ਗੰਨ ਚੱਕ ਲੈਂਦੀ ਆ, ਦੇਖੋ। ਮਤਲਬ ਬਹੁਤ ਸਮਝਦਾਰ ਹੈਗੀ ਇਹ। ਹਾਏ ਹਾਏ, ਦੇਖਦੀ ਹੈਗੀ। ਜਦੋਂ ਵੀ ਮੈਂ ਕੰਮ ਤੋਂ ਆਵਾਂ ਨਾ, ਮੈਨੂੰ ਆ ਕੇ ਲਾਡ ਕਰਨ ਲੱਗ ਜਾਂਦੀ ਹੈਗੀ, ਯਾਦ ਕਰਦੀ ਹੈ, ਸਾਰਿਆਂ ਨੂੰ ਮਿਲਦੀ ਹੈਗੀ, ਘੁਲਦੀ ਮਿਲਦੀ ਹੈ ਦੁਬਾਰੇ, ਹੈਂ ਵੀ ਤੁਸੀਂ ਕਿੱਥੇ ਵਗ ਗਏ ਸੀ। ਬਹੁਤ ਹੀ ਪਿਆਰਾ ਜਾਨਵਰ ਆ ਇਹ। ਲੂਸੀ, ਲੂਸੀ, ਇੱਧਰ ਆ। ਹੈ ਦੇਖ, ਖੜਾ ਹੋ, ਚੱਲ ਚੱਲ, ਹੈਲੋ ਕਰ। ਅਸੀਂ ਸੰਭਾਲ ਬਹੁਤ ਰੱਖਦੇ ਇਹਨੂੰ ਬਈ, ਇਹਦੇ ਲਈ ਅਲੱਗ ਸਾਬਣ ਲਿਆਂਦੀ ਹੋਈ ਆ, ਡੇਲੀ ਨਵਾਉਣੇ ਇਹਨੂੰ, ਕਿਉਂਕਿ ਜਿੰਨਾ ਆਪ ਆਪਾਂ ਨਹਾ ਧੋ ਕੇ ਰਹਿੰਦੇ ਹਾਂ, ਉਨਾ ਇਹਨੂੰ ਵੀ ਰੱਖਣਾ ਜ਼ਰੂਰੀ ਹੈਗਾ। ਆਖਰ ਇਹ ਵੀ ਰੱਬ ਦੇ ਜੀਅ ਨੇ। ਅੱਛਾ, ਕੋਈ ਪਾਲਤੂ ਕੁੱਤਾ ਆਏ ਸੀ, ਉਹਨੂੰ ਵੀ ਵਧੀਆ ਰੱਖਦੇ ਹੈਗੇ ਪਾਲ ਕੇ, ਇਕੱਲਾ ਇਹ ਨਹੀਂ ਹੈਗਾ, ਇਹਦੇ ਨਾਲ ਤਾਂ ਚੱਲ ਮੋਹ ਪਿਆਰ ਸਾਡਾ ਪਿਆ ਹੀ ਆ। ਕਿਹਨੇ ਕਿਹਨੇ ਇਹ ਬਈ ਰੱਖਿਆ ਹੋਇਆ ਕੁੱਤਾ, ਕਮੈਂਟਾਂ 'ਚ ਦੱਸੋ।
ਤੁਸੀਂ ਲੈ।